ਸਰ, ਅਸੀਂ ਇੱਕ ਮੰਡੀ ਗੋਬਿੰਦਗੜ੍ਹ ਤੋਂ ਬਿਲੋਂਗ ਕਰਦੇ ਹਾਂ ਜੀ। ਮੇਰੇ ਮਦਰ ਨੇ ਤੇ ਮੇਰੇ ਵਾਈਫ ਮੇਰੇ ਨਾਲ ਆਏ ਨੇ ਤੇ ਅਸੀਂ ਹੈ ਨਾ ਉੱਥੇ ਇੱਕ ਸਾਡੀ ਪਲਾਟ ਲਿੱਤਾ ਸੀ। ਅੱਜ ਤੋਂ 1 ਸਾਲ 1-2 ਮਹੀਨੇ ਪਹਿਲਾਂ ਦੀ ਗੱਲ ਹੈ। ਅਸੀਂ ਇੱਕ ਪਲਾਟ ਲਿੱਤਾ ਸੀਗਾ, ਇੱਕ ਛੋਟਾ ਜਿਹਾ ਪਲਾਟ ਹੈ, 19 ਬਾਏ 45, 2 ਵਿਸਵੇ ਤੋਂ ਵੀ ਘੱਟ ਦਾ ਪਲਾਟ ਹੈ। ਉਸ ਘਰ ਦੇ ਸਾਹਮਣੇ ਇੱਕ ਕੋਈ ਰਸੂਖਦਾਰ ਬੰਦਾ ਹੈ ਜੀ ਸ਼ਹਿਰ ਦਾ, ਜਿਹਦਾ ਪਲਾਟ ਹੈ। ਉਹ 5 ਵਿਸਵੇ ਦੀ ਉਹਦੀ ਕੋਠੀ ਆ। ਜਦੋਂ ਅਸੀਂ ਆਪਣੀ ਕੰਸਟਰਕਸ਼ਨ ਸ਼ੁਰੂ ਕਰਨ ਲੱਗੇ, ਉਹ ਜਿਵੇਂ ਗਲੀ ਦੀ ਜਿਹੜੀ ਵਿਡਥ ਹੈ ਜੀ, ਉਹ ਨੀਅਰ ਅਬਾਊਟ 15 ਟੂ 17 ਫੀਟ ਦੀ ਹੈ ਜੀ। ਤਾਂ ਉਹ ਕਹਿੰਦੇ ਜੀ ਮੇਰੀ ਫੋਰਚੂਨਰ ਕਾਰ ਹੈ, ਉਹ ਅੰਦਰੋਂ ਬਾਹਰ ਨਿਕਲਦੇ ਹੋਏ ਮੈਨੂੰ ਦਿੱਕਤ ਆਉਂਦੀ ਆ, ਇਸ ਕਰਕੇ ਇਹ ਪਲਾਟ ਨੂੰ ਮੈਨੂੰ ਸੇਲ ਕਰੋ। ਅਸੀਂ ਦੇਖੋ ਛੋਟੀ ਜੀ ਫੈਮਿਲੀ ਹੈ, ਟੀਚਿੰਗ ਫੈਮਿਲੀ ਤੋਂ ਅਸੀਂ ਬਿਲੋਂਗ ਕਰਦੇ ਹਾਂ, ਤਾਂ ਸਾਨੂੰ ਇਹ ਸੀਗਾ ਕਿ ਅਸੀਂ ਆਪਣਾ ਉਰੇ ਘਰ ਬਣਾਉਣਾ ਹੈ, ਬੜਾ ਅੱਛਾ ਏਰੀਆ ਹੈ ਕਿ ਛੋਟੇ ਜਿਹਾ ਘਰ ਸਾਡਾ ਰੈਡੀ ਹੋ ਜਾਊਗਾ। ਬਟ ਉਹ ਪਰਸਨ ਸਾਨੂੰ ਉੱਥੇ ਘਰ ਬਣਾਉਣ ਵਾਸਤੇ ਰੋਕਦਾ ਹੈ। ਜਦੋਂ ਅਸੀਂ ਕੰਸਟਰਕਸ਼ਨ ਸ਼ੁਰੂ ਕੀਤੀ, ਉਹਨੇ ਪੁਲਿਸ ਵਾਲੇ ਭੇਜ ਕੇ ਸਾਡੀ ਕੰਸਟਰਕਸ਼ਨ ਰੁਕਵਾਤੀ ਉੱਥੇ ਜੀ।
ਤੁਸੀਂ ਦੱਸਿਆ ਰਸੂਖਦਾਰ ਬੰਦਾ ਹੈ, ਕੀ ਨਾਮ ਹੈ ਉਹਨਾਂ ਦਾ?
ਦੀਪਕ ਮਲਹੋਤਰਾ ਹੈ ਜੀ ਉਹਦਾ ਪਰਸਨ ਦਾ ਨਾਮ।
ਕਿਆ ਕੰਮ ਕਰਦਾ ਉਹ?
ਉਹ ਲੋਹੇ ਦਾ ਹੀ ਕੋਈ ਕੰਮ ਕਰਦਾ ਹੈ ਜੀ ਉੱਥੇ ਗੋਬਿੰਦਗੜ੍ਹ ਦੇ ਵਿੱਚ ਜੀ।
ਉਹ ਕੀ ਰਾਜਨੀਤਿਕ ਪਾਰਟੀ ਨਾਲ ਹੈ?
ਸਰ, ਸਾਨੂੰ ਪਹਿਲਾਂ ਤਾਂ ਕੁਝ ਨਹੀਂ ਪਤਾ ਸੀਗਾ। ਅਸੀਂ ਆਪ ਸੋਚ ਰਹੇ ਸੀਗੇ ਕਿ ਪੁਲਿਸ ਜਾਂਦੀ ਹੈ ਉੱਥੇ ਤੇ ਕੁਝ ਕਰਦੀ ਹੈ ਨਹੀਂ ਗੀ। ਸਾਨੂੰ ਵੀ ਇਸ ਚੀਜ਼ ਦਾ ਪਤਾ ਨਹੀਂ ਸੀ ਕਿ ਕਿਸ ਪਾਰਟੀ ਨਾਲ ਸੰਬੰਧਿਤ ਰੱਖਦਾ ਹੈ। ਬਟ ਅੱਜ ਸਾਨੂੰ ਇੱਕ ਉੱਥੇ ਨਾ ਲੋਕਲ ਕਿਸੇ ਉਹ ਆਮ ਆਦਮੀ ਪਾਰਟੀ ਵਾਲੇ ਪਰਸਨਸ ਨੇ, ਉਹਨਾਂ ਨੇ ਕੋਈ ਕਾਨਫਰੰਸ ਕੀਤੀ ਹੈ ਉੱਥੇ ਲੋਕਲ। ਸਾਨੂੰ ਉਦੋਂ ਪਤਾ ਲੱਗਿਆ ਹੈ ਕਿ ਇਹ ਆਮ ਆਦਮੀ ਪਾਰਟੀ ਨਾਲ ਕੋਈ ਲਿੰਕਡ ਬੰਦਾ ਹੈਗਾ ਏ ਤੇ ਉਹ ਪਰਸਨ ਕੀ ਕਹਿੰਦੇ ਨੇ ਕਿ ਅਸੀਂ ਕਿਸੇ ਪਾਰਟੀ ਨਾਲ ਲਿੰਕ ਕਰਦੇ ਹਾਂ, ਤਾਂ ਕਰਕੇ ਅਸੀਂ ਮਤਲਬ ਇਹਨੂੰ ਕੰਮ ਕੋਈ ਇਹਨੂੰ ਉਹਦੇ ਕੰਮ ਦੇ ਵਿੱਚ ਅੜਚਨ ਪਾ ਰਹੇ ਹਾਂ। ਇਹ ਉਲਟਾ ਸਾਨੂੰ ਬਲੇਮ ਕਰ ਰਹੇ ਨੇ।
ਕਿਸ ਤਰ੍ਹਾਂ ਦਾ ਅੜਚਨ ਪਾਉਂਦਾ ਹੈ?
ਅੜਚਨ ਕੀ ਹੈ ਜੀ? ਅਸੀਂ ਜੀ ਜਿਵੇਂ ਲਾਈਕ ਕੰਮ ਸ਼ੁਰੂ ਕਰਨ ਲੱਗੇ ਆ ਜੀ, ਤਾਂ ਪੁਲਿਸ ਨੂੰ ਕਹਿ ਕੇ ਕੰਮ ਰੁਕਵਾਤਾ ਸਾਡਾ। ਬਾਈ ਡਿਫਾਲਟ ਪੁਲਿਸ ਦਾ ਕੋਈ ਰਾਈਟ ਨਹੀਂ ਬਣਦਾ ਜੇ ਸਾਡੇ ਕੋਲ ਸਾਰੇ ਡਾਕੂਮੈਂਟਸ ਹੈਗੇ ਨੇ। ਸਾਡੇ ਕੋਲ ਰਜਿਸਟਰੀ ਮੇਰੇ ਨਾਂ ਤੇ ਆ, ਕਮੇਟੀ ਦੇ ਵਿੱਚ ਐਨਓਸੀ ਉਹ ਹੋਈ ਹੋਈ ਆ, ਸਾਰੇ ਲੀਗਲ ਡਾਕੂਮੈਂਟਸ ਨੇ ਸਾਡੇ ਕੋਲ, ਬਟ ਫਿਰ ਵੀ ਪੁਲਿਸ ਕਹਿੰਦੀ ਆ ਤੁਸੀਂ ਕੰਮ ਨਹੀਂ ਸ਼ੁਰੂ ਕਰ ਸਕਦੇ। ਜਦੋਂ ਅਸੀਂ ਪੁਲਿਸ ਨੂੰ ਸਾਰੇ ਡਾਕੂਮੈਂਟਸ ਦਿਖਾਏ ਜਾਂ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਕਿ ਕਿਉਂ ਨਹੀਂ ਬਣਾ ਸਕਦੇ, ਤਾਂ ਫਿਰ ਅਸੀਂ ਕੰਮ ਆਪਣਾ ਸ਼ੁਰੂ ਕਰਨ ਲਈ ਸਾਨੂੰ ਉਹਨਾਂ ਨੇ ਪਰਮਿਸ਼ਨ ਦਿੱਤੀ 2-3 ਦਿਨ ਬਾਅਦ। ਜਦੋਂ ਅਸੀਂ ਕੰਮ ਸ਼ੁਰੂ ਕੀਤਾ, ਚਾਰ ਦੀਵਾਰੀ ਬਾਉਂਡਰੀਆਂ ਹੋ ਗਈਆਂ ਸਰ, 7 ਤੋਂ 8 ਫੁੱਟ ਦੀਆਂ ਬਾਉਂਡਰੀਆਂ ਹੋ ਗਈਆਂ ਸਾਰੀਆਂ। ਔਰ ਰਾਤ ਨੂੰ ਸੈਟਰਡੇ ਰਾਤ ਨੂੰ ਗੁੰਡੇ ਆਉਂਦੇ ਨੇ ਜੀ, 15 ਫਰਵਰੀ ਨੂੰ ਗੁੰਡੇ ਆਉਂਦੇ ਨੇ, 15 ਤੋਂ 20 ਗੁੰਡੇ ਆਉਂਦੇ ਨੇ, ਤਿੰਨ ਚਾਰ ਗੱਡੀਆਂ ਭਰ ਕੇ, ਤਲਵਾਰਾਂ ਲੈ ਕੇ ਉਹ ਸਾਰੇ ਘਰ ਨੂੰ ਢਾਹ ਜਾਂਦੇ ਨੇ ਜੀ ਸਾਡੇ ਨੂੰ। ਜਦੋਂ ਅਸੀਂ ਉੱਥੇ ਬਾਅਦ ਚੋਂ ਦੇਖਦੇ ਹਾਂ ਜਾ ਕੇ, ਸਾਨੂੰ ਨਾਲ ਉੱਥੇ ਜਿਹੜੇ ਸਾਡੇ ਨਾਈਬਰ ਨੇ ਉਹਨਾਂ ਨੇ ਦੱਸਿਆ ਕਿ ਐਵੇਂ ਕਰਕੇ ਤੁਹਾਡੀ ਪ੍ਰੋਬਲਮ ਹੋ ਗਈ। ਸਰ, ਜਿਸ ਬੰਦੇ ਦਾ ਘਰ ਸਾਡੇ ਪਲਾਟ ਦੇ ਸਾਹਮਣੇ ਹੋਵੇ, ਉਹਨਾਂ ਦੇ ਘਰ ਚੋਂ ਇੱਕ ਮੈਂਬਰ ਨਾ ਨਿਕਲਿਆ ਹੋਵੇ, ਇੰਨਾ ਬੜਾ ਇਨਸੀਡੈਂਟ ਹੋਇਆ ਹੋਵੇ, ਕੀ ਇਹ ਹੋ ਸਕਦਾ ਕਿ ਕਿਸੇ ਨੂੰ ਪਤਾ ਵੀ ਨਾ ਹੋਵੇ? ਉਹਨਾਂ
ਕਿਸ ਤਰ੍ਹਾਂ ਪਤਾ ਕਿ ਉਹਨਾਂ ਨੇ ਹੀ ਕਰਾਇਆ ਹੈ?
ਸਾਨੂੰ ਇਸ ਤਰ੍ਹਾਂ ਪਤਾ, ਜਦੋਂ ਅਸੀਂ ਮੌਕੇ ਤੇ ਗਏ ਜੀ, ਉੱਥੇ ਮੌਕੇ ਤੇ ਇਹ ਦੋ ਬੰਦੇ, ਇੱਕ ਆਜ਼ਾਦ ਸੀਗਾ ਜੀ, ਇੱਕ ਦੀਪਕ ਮਲਹੋਤਰਾ ਨਾਂ ਦਾ ਬੰਦਾ, ਉੱਥੇ ਕਾਰ ਦੇ ਬਾਹਰ ਖੜੇ ਹੋ ਕੇ ਡਰਿੰਕ ਕਰ ਰਹੇ ਸੀਗੇ ਔਰ ਇੰਜੋਏ ਕਰ ਰਹੇ ਸੀਗੇ ਪਲਾਟ ਦੇ ਉਹ ਟੁੱਟਣ ਤੋਂ ਬਾਅਦ। ਜਦੋਂ ਅਸੀਂ ਉੱਥੇ ਪਹੁੰਚੇ ਤਾਂ ਉਹ ਵੀ ਥੋੜੇ ਹੈਰਾਨ ਹੋ ਗਏ ਕਿ ਇਹ ਰਾਤ ਨੂੰ 2:30 ਵਜੇ ਉਰੇ ਕਿਵੇਂ ਪਹੁੰਚ ਚੁੱਕੇ ਆ, ਕਿ ਇਹਨਾਂ ਨੂੰ ਕਿਹਨੇ ਇਨਫੋਰਮ ਕਰਤਾ। ਜਦੋਂ ਅਸੀਂ ਉਹਨਾਂ ਨੂੰ ਕਿਹਾ ਹੈ ਕਿ ਆਹ ਸਾਡਾ ਕੰਮ ਤੁਸੀਂ ਕਰਵਾਤਾ, ਤਾਂ ਉਸ ਤੋਂ ਬਾਅਦ ਕਹਿੰਦੇ ਨੇ ਤੁਸੀਂ ਜੋ ਕਰਨਾ ਕਰ ਲਓ, ਸਾਨੂੰ ਕੋਈ। ਹੱਥ ਦੇ ਵਿੱਚ ਉਹਨਾਂ ਦੇ ਗਿਲਾਸ ਪਕੜੇ ਹੋਏ ਨੇ ਜੀ ਦੋਨਾਂ ਦੇ ਸ਼ਰਾਬ ਦੇ, ਡਰਿੰਕ ਕਰ ਰਹੇ ਨੇ, ਓਪਨਲੀ ਕਹਿ ਰਹੇ ਨੇ, ਚੈਲੰਜ ਕਰ ਰਹੇ ਨੇ, ਜੋ ਤੁਹਾਡੇ ਤੋਂ ਬਣ ਹੁੰਦਾ ਕਰ ਲਓ। ਇਸ ਤੋਂ ਬਾਅਦ ਸਵੇਰੇ ਉਹੀ ਵੀਡੀਓ ਇੱਕ ਸਾਡੇ ਕੋਲ ਉਹਦਾ ਸੀਸੀਟੀਵੀ ਉਹਦੀ ਵੀਡੀਓ ਵੀ ਹੈਗੀ ਆ, ਅਸੀਂ ਉਹ ਪੁਲਿਸ ਨੂੰ ਦਿਖਾਈ ਔਰ ਉਹ ਫੁਟੇਜ ਜਿਹੜੀ ਉਹ ਪਬਲਿਕ ਕੀਤੀ ਸੋਸ਼ਲ ਮੀਡੀਆ ਤੇ। ਉਸ ਤੋਂ ਬਾਅਦ ਫਿਰ ਇੱਕ ਹੈ ਨਾ ਜੀ FIR ਹੁੰਦੀ ਆ, 32 ਨੰਬਰ FIR ਹੁੰਦੀ ਆ 16 ਤਰੀਕ ਮੰਡੇ ਨੂੰ, 17 ਤਰੀਕ ਨੂੰ। ਔਰ ਉਹ FIR ਦੇ ਵਿੱਚ ਜਦੋਂ ਅਸੀਂ ਆਪਣੇ ਬਿਆਨ ਦੇ ਵਿੱਚ ਦੀਪਕ ਮਲਹੋਤਰਾ ਦਾ ਨਾਮ ਵੀ ਲਿਖਿਆ ਸੀਗਾ, ਨਾਲ ਆਪਣਾ ਦੂਸਰਾ ਆਜ਼ਾਦ ਕੌਸ਼ਲ ਸੀਗਾ ਤੇ ਬਾਕੀ ਅਣਪਛਾਤੇ ਬੰਦੇ ਸੀਗੇ। ਉਹਨਾਂ ਦੇ ਵਿੱਚੋਂ ਦੀਪਕ ਮਲਹੋਤਰਾ ਜਿਹੜਾ ਮੇਨ ਅਕਿਊਜ਼ ਸੀਗਾ, ਉਹਦਾ ਨਾਮ ਹੀ ਨਹੀਂ ਹੈਗਾ ਜੀ ਉਹਦੇ ਵਿੱਚ। ਔਰ ਅਸੀਂ ਪੁਲਿਸ ਨੂੰ ਕਿਹਾ ਕਿ ਇਸ ਪਰਸਨ ਦਾ ਨਾਮ ਕਿਉਂ ਨਹੀਂ ਹੈ, ਵੀਡੀਓ ਦੇ ਵਿੱਚ ਸਰੇਆਮ ਬੋਲ ਰਿਹਾ ਹੈ ਬਟ ਉਹਦਾ ਨਾਮ ਨਹੀਂ ਹੈ, ਤਾਂ ਪੁਲਿਸ ਕੋਲ ਕੋਈ ਆਨਸਰ ਨਹੀਂ ਹੈਗਾ। ਉਹ ਇਹ ਕਹਿੰਦੇ ਨੇ ਜੀ ਇਹ ਇਨਕੁਆਇਰੀ ਤੇ ਪਾਤਾ ਸੀ ਕੇਸ, ਦੀਪਕ ਮਲਹੋਤਰਾ ਦਾ ਨਾਮ ਇਨਕੁਆਇਰੀ ਤੇ ਪਾਤਾ। ਸਭ ਤੋਂ ਪਹਿਲਾਂ ਅਸੀਂ ਆਜ਼ਾਦ ਕੌਸ਼ਲ ਨੂੰ ਅਰੈਸਟ ਕਰਾਂਗੇ, ਆਜ਼ਾਦ ਕੌਸ਼ਲ ਦੇ ਬਿਆਨਾਂ ਤੇ ਅਸੀਂ ਦੀਪਕ ਮਲਹੋਤਰਾ ਤੇ ਅੱਗੇ FIR ਕਰਾਂਗੇ।
ਤੁਹਾਡੇ ਤੇ ਐਲੀ ਪੁਲਿਸ ਤਾਂ ਰੁਕਵਾ ਹੀ ਨਹੀਂ ਸਕਦੀ ਕੰਸਟਰਕਸ਼ਨ, ਪੁਲਿਸ ਕਿੱਦਾਂ ਰੁਕਵਾ ਗਈ? ਪੁਲਿਸ ਦਾ ਕੰਮ ਥੋੜੀ ਹੈ।
ਸਰ, ਮੇਰੇ ਕੋਲ ਰਿਕਾਰਡਿੰਗਸ ਨੇ ਜੀ।
ਪੁਲਿਸ ਕਿੱਦਾਂ ਰੁਕਵਾ ਗਈ? ਪੁਲਿਸ ਕੋਈ ਹਾਊਸਿੰਗ ਡਿਪਾਰਟਮੈਂਟ ਥੋੜੀ ਹੈ।
ਕੀ ਨਾਂ ਹੈ ਥਾਣੇ ਦਾ? ਕਿਹੜਾ ਮੁਲਾਜ਼ਮ ਆਂਦਾ? ਕੁਝ ਨਾਂ ਪਤਾ ਕੁਝ ਪੁੱਛਿਆ ਐਸਐਚਓ ਦਾ ਨਾਂ?
ਮੇਰੇ ਕੋਲ ਜੀ ਫੋਨ ਆਇਆ ਸੀਗਾ ਜੀ SHO Arshdeep Singh, Arshdeep Sharma ਨੇ, ਉਹਨਾਂ ਦਾ ਮੇਰੇ ਕੋਲ ਫੋਨ ਆਇਆ ਸੀਗਾ। ਮੇਰੇ ਕੋਲ ਉਹਨਾਂ ਦੀ ਈਚ ਐਂਡ ਐਵਰੀ ਰਿਕਾਰਡਿੰਗ ਹੈ, ਜਿਹਦੇ ਵਿੱਚ ਇਵਨ ਉਸ ਟਾਈਮ ਜਦੋਂ ਇਹ ਇਨਸੀਡੈਂਟ ਹੋਇਆ, ਉਹਨਾਂ ਨੇ ਇੱਟਾਂ ਰਖਵਾਈਆਂ ਨੇ ਸਾਡੇ ਪਲਾਟ ਦੇ ਵਿੱਚ ਔਰ ਇਵਨ ਸੈਂਡ ਤੱਕ ਰਖਵਾਈ ਹੈ।
ਕੀ ਐਲੀਗੇਸ਼ਨ ਸੀਗਾ ਤੁਹਾਡੇ ਤੇ? ਕੀ ਐਲੀਗੇਸ਼ਨ ਲਾਇਆ ਆਪੋਜ਼ਿਟ ਪਾਰਟੀ?
ਸਾਡੇ ਤੇ ਐਲੀਗੇਸ਼ਨ ਲਾਇਆ ਜੀ ਇਹ ਅਨਆਥੋਰਾਈਜ਼ਡ ਕਲੋਨੀ ਆ ਤੇ ਇੱਥੇ ਇਹ ਮਕਾਨ ਬਣਾ ਰਹੇ ਨੇ।
ਨਕਸ਼ਾ ਨੁਕਸ਼ਾ ਪਾਸ ਹੈ ਤੁਹਾਡਾ?
ਸਾਰਾ ਕਮੇਟੀ ਤੋਂ ਨਕਸ਼ਾ ਪਾਸ ਹੈ ਜੀ।
ਪਰ ਪੁਲਿਸ ਤਾਂ ਰੁਕਵਾ ਹੀ ਨਹੀਂ ਸਕਦੀ ਯਾਰ, ਹਾਊਸਿੰਗ ਡਿਪਾਰਟਮੈਂਟ ਆ ਕੇ ਕੰਮ ਰੁਕਵਾਵੇ ਜੇ ਗਲਤ ਕੰਸਟਰਕਸ਼ਨ ਹੋ ਰਹੀ ਹੈ।
ਸਰ, ਇਹੀ ਤਾਂ ਸਾਨੂੰ ਸਮਝ ਨਹੀਂ ਲੱਗ ਰਿਹਾ ਸਰ।
ਕਿ ਉਹ ਕਿਉਂ, ਮਤਲਬ ਪੁਲਿਸ ਹੀ ਕਿਉਂ
ਉਹਦੀ ਕੀ ਪਾਵਰ ਹੈ ਐਸਐਚਓ ਦੀ ਜਾਂ ਡੀਐਸਪੀ ਦੀ? ਉਹ ਥੋੜੀ ਮਕਾਨ ਰੁਕਵਾਉਂਦੇ ਆ ਬਹੁਤ।
ਉਹ ਨਹੀਂ, ਉਹੀ ਚੀਜ਼ ਅਸੀਂ ਉਹਨਾਂ ਨੂੰ ਕਹੀ ਹੈ ਜੀ, ਬਟ ਉਹਨਾਂ ਨੇ ਸਾਡਾ 2 ਦਿਨ ਕੰਮ ਬੰਦ ਕਰਵਾ ਕੇ ਰੱਖਿਆ ਜੀ। ਈਵਨ ਅਸੀਂ SHO ਸਾਹਿਬ ਨੂੰ ਕਿਹਾ ਕਿ ਜਿਸ ਦਿਨ ਇਹਨਾਂ ਨੇ ਸਾਡਾ ਕੰਮ ਬੰਦ ਕਰਾਇਆ, ਉਹ ਤੋਂ ਨੈਕਸਟ ਡੇ ਉਸ ਪਰਸਨ ਨੇ ਜੀ ਉੱਥੇ ਇੱਟਾਂ ਤੇ ਸੈਂਡ ਦਾ ਕੰਮ ਕਰਕੇ ਚਾਰ ਦੀਵਾਰੀ ਕਰਨ ਦੀ ਕੋਸ਼ਿਸ਼ ਸ਼ੁਰੂ ਕਰਤੀ। ਔਰ ਉਸ ਟਾਈਮ ਤੇ ਮੇਰੇ ਮਦਰ ਔਰ ਮੇਰੇ ਵਾਈਫ ਸੀਗੇ ਪ੍ਰਯਾਗਰਾਜ ਗਏ ਹੋਏ ਸੀ, ਈਵਨ ਮੈਂ ਵੀ ਕੋਈ ਘਰੇ ਨਹੀਂ ਸੀਗਾ, ਔਰ ਉਸ ਵੇਲੇ ਉਹਨੇ ਇਹ ਕੰਸਟਰਕਸ਼ਨ ਸ਼ੁਰੂ ਕੀਤੀ।
ਐਸਐਚਓ ਹੀ ਭੇਜਦਾ ਆਪਣੇ ਮੁਲਾਜ਼ਮ ਨੂੰ ਕੰਮ ਰੁਕਵਾਉਣ ਤੇ?
SHO ਹੀ ਉਹੀ ਭੇਜਦੇ ਆ ਜੀ।
ਤੁਸੀਂ ਡੀਐਸਪੀ ਨੂੰ ਮਿਲੇ ਹੋ ਇਸ ਮਸਲੇ ਨੂੰ ਲੈ ਕੇ ਜਾਂ ਐਸਐਸਪੀ ਦਫ਼ਤਰ ਜਾਂ ਐਸਪੀ ਨੂੰ ਮਿਲੇ ਹੋ ਤੁਸੀਂ?
ਅਸੀਂ SSP ਸਾਹਿਬ ਨੂੰ ਵੀ ਮਿਲੇ ਆ ਜੀ ਤੇ DSP ਸਾਹਿਬ ਨੂੰ ਵੀ ਮਿਲੇ ਆ ਉਹਨਾਂ ਨੂੰ। ਉਹ ਬਸ ਉਹਨਾਂ ਨੇ ਤਾਂ ਫਿਰ ਇੱਕ ਆ ਜੀ ਇਸ ਕੇਸ ਦੇ ਅੰਡਰ ਹੈ ਨਾ, ਆਹ ਇੱਕ FIR ਹੋ ਗਈ ਜੀ ਬਸ ਇੱਕ, ਉਹ ਵੀ ਕਿਹਦੇ ਨਾਮ ਤੇ ਹੋ ਗਈ? ਆਜ਼ਾਦ ਕੌਸ਼ਲ ਦੇ ਨਾਂ ਤੇ, ਤੇ ਪਲੱਸ ਜੋ ਅਣਪਛਾਤੇ ਬੰਦੇ ਸੀ ਉਹਨਾਂ ਤੇ ਹੋ ਗਈ। ਹੋਰ
ਹੁਣ ਤੁਹਾਡਾ ਕੰਮ ਚੱਲ ਰਿਹਾ ਹੈ ਜਾਂ ਹਜੇ ਵੀ ਰੁਕਿਆ ਹੋਇਆ?
ਨਹੀਂ, ਕੰਮ ਬੰਦ ਹੈ ਜੀ।
ਅਸੀਂ ਉੱਥੇ ਕੰਮ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿਹਤੋਂ ਅਸੀਂ ਪਾਣੀ ਲੈਣਾ ਹੁੰਦਾ ਹੈ ਉਹਨੂੰ ਮਨਾ ਕਰ ਦਿੰਦੇ ਨੇ, ਉਹਨੂੰ ਧਮਕਾਉਣ ਲੱਗ ਜਾਂਦੇ ਨੇ ਕਿ ਇਹਨਾਂ ਨੂੰ ਪਾਣੀ ਨਹੀਂ ਦੇਣਾ। ਜਿਹਤੋਂ ਅਸੀਂ ਕੋਈ ਲਾਈਟ ਲੈਣ ਦੀ ਕੋਸ਼ਿਸ਼ ਕਰਦੇ ਹਾਂ, ਉਹਨਾਂ ਨੂੰ ਧਮਕਾਉਣ ਲੱਗ ਜਾਂਦੇ ਨੇ ਕਿ ਤੁਸੀਂ ਇਹਨਾਂ ਨੂੰ ਲਾਈਟ ਨਹੀਂ ਦੇਣੀ। ਮਤਲਬ ਹਰ ਚੀਜ਼ ਦੇ ਵਿੱਚ ਅੜਚਨ ਪੈਦਾ ਕਰਦੇ ਨੇ ਇਹ ਬੰਦੇ।
ਹੁਣ ਕੀ ਚਾਹੁੰਦੇ ਹੋ? ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰਦੇ ਹੋ।
ਕੀ ਡਿਮਾਂਡ ਕੀ ਹੈ?
ਸਰ, ਸਾਡੀ ਤਾਂ ਮਾਨਯੋਗ ਸੀਐਮ ਸਾਹਿਬ ਨੂੰ ਇੱਕ ਗੁਜ਼ਾਰਿਸ਼ ਹੈ ਜੀ, ਅਸੀਂ ਇੱਕ ਬਹੁਤ ਇੱਕ ਸਧਾਰਨ ਪਰਿਵਾਰ ਤੋਂ ਆ। ਸਾਡਾ ਘਰ ਆ ਕੇ ਇੱਕ ਵਾਰ ਦੇਖਿਆ ਜਾਵੇ, ਕੋਈ ਪਰਸਨ ਨੂੰ ਜਿਹਦੀ ਡਿਊਟੀ ਲਾਣ, ਦੇਖਣ ਕਿ ਇਹ ਕਿੰਨੇ ਕੁ ਸ਼ਾਹੂਕਾਰ ਫੈਮਿਲੀ ਤੋਂ ਅਸੀਂ ਬਿਲੋਂਗ ਕਰਦੇ ਹਾਂ, ਅੱਕੀ ਸਾਡਾ ਬੈਕਗ੍ਰਾਉਂਡ ਕੀ ਹੈ, ਸਾਡਾ ਚੈੱਕ ਕੀਤਾ ਜਾਵੇ। ਸੀਐਮ ਸਾਹਿਬ ਹਰ ਉਹਦੇ ਵਿੱਚ ਬਾਈਟ 'ਚ ਕਹਿੰਦੇ ਨੇ ਕਿ ਮੈਂ ਵੀ ਇੱਕ ਸਧਾਰਨ ਪਰਿਵਾਰ ਤੋਂ ਆ ਔਰ ਸੇਮ ਇੱਕ ਅਸੀਂ ਵੀ ਟੀਚਰ ਫੈਮਿਲੀ ਤੋਂ ਆ। ਮੈਂ ਵੀ ਟੀਚਰ ਆ, ਮੇਰੀ ਵਾਈਫ ਵੀ ਟੀਚਰ ਨੇ, ਮੇਰੀ ਸਿਸਟਰ ਵੀ ਟੀਚਰ ਆ। ਇੱਕ ਅਸੀਂ ਟੀਚਰ ਆ, ਉਹ ਵੀ ਕਹਿੰਦੇ ਨੇ ਅਸੀਂ ਮਾਸਟਰ ਦੀ ਫੈਮਿਲੀ ਤੋਂ ਆ, ਅਸੀਂ ਖੁਦ ਮਾਸਟਰ ਆ ਜੀ, ਤੇ ਸਾਡੇ ਨਾਲ ਇਹ ਧੱਕਾ ਹੋ ਰਿਹਾ ਹੈ। ਔਰ ਅਸੀਂ ਕਿਹਾ ਸਾਨੂੰ ਆਪਣਾ ਘਰ ਬਣਾਉਣ ਦਾ ਰਾਈਟ ਨਹੀਂ ਹੈਗਾ ਜੀ? ਅਸੀਂ ਘਰ ਬਣਾਉਂਦੇ ਆ ਤਾਂ ਪੁਲਿਸ ਪ੍ਰਸ਼ਾਸਨ, ਅਸੀਂ ਕਿੱਥੇ ਕਿੱਥੇ ਲੜ ਸਕਦੇ ਆ ਜੀ? ਇੱਕ ਆਮ ਇਨਸਾਨ ਸਾਡੇ ਵਰਗਾ, ਅਸੀਂ ਉਸ ਪਾਰਟੀਆਂ ਨਾਲ ਕਿੱਥੋਂ ਲੜ ਲੜ ਲਾਂਗੇ ਜੀ, ਉਸ ਇੰਨੇ ਜਿਹੜੇ ਰਸੂਖਦਾਰ ਬੰਦੇ ਨੇ ਜੀ?
ਕੱਲ੍ਹ ਦੀ ਗੱਲ ਵੀ ਦੱਸ ਦਿਓ।
ਤੁਹਾਡੀ ਕੋਈ ਪੁਰਾਣੀ ਦੁਸ਼ਮਣੀ ਤਾਂ ਨਹੀਂ ਹੈ ਉਹਨਾਂ ਦੇ ਨਾਲ?
ਸਰ, ਕੋਈ ਨਹੀਂ ਜੀ, ਕੋਈ ਦੁਸ਼ਮਣੀ ਨਹੀਂ ਜੀ, ਅਸੀਂ ਇੱਕ ਦੂਸਰੇ ਨੂੰ ਜਾਣਦੇ ਤੱਕ ਨਹੀਂ ਹੈਗੇ ਜੀ। ਉਹ ਮਤਲਬ ਇਹ ਲਗਾ ਲਓ, ਅਸੀਂ ਤਾਂ ਆਪਣਾ ਕੰਮ ਹੈ ਜੀ, ਸਕੂਲ ਤੋਂ ਘਰ, ਘਰ ਤੋਂ ਸਕੂਲ, ਸ਼ਾਮ ਨੂੰ ਅਸੀਂ ਬੱਚਿਆਂ ਨੂੰ ਖਿਲਾਉਂਦੇ ਆ ਜੀ, ਤੇ ਮੈਂ ਬੱਚਿਆਂ ਨੂੰ ਇੰਗਲਿਸ਼ ਸਿਖਾਉਂਦਾ ਜੀ, ਐਸਪੀਟੀ ਸਿਖਾਉਂਦਾ ਹੈ, ਤਾਂ ਸਾਡਾ ਤਾਂ ਉਹਨਾਂ ਨਾਲ ਕੋਈ ਲਾਗਾ ਦੇਗਾ ਨਹੀਂ ਸ਼ਹਿਰ ਦੇ ਵਿੱਚ ਜੀ ਕੋਈ ਵੀ ਉੱਥੋਂ। ਮਤਲਬ ਸੀਐਮ ਸਾਹਿਬ ਤੋਂ ਫੇਰ ਅਸੀਂ ਉਹੀ ਗੁਜ਼ਾਰਿਸ਼ ਕਰਦੇ ਹਾਂ ਕਿ ਉਹ ਆ ਕੇ ਦੇਖਣ ਕਿ ਇਹ ਕਿਸ ਲੈਵਲ ਦਾ ਧੱਕਾ ਹੋ ਰਿਹਾ ਹੈ ਤੇ ਇਸ ਚੀਜ਼ ਨੂੰ ਪੋਲੀਟੀਕਲੀ ਕਿਉਂ ਬਣਾਇਆ ਜਾ ਰਿਹਾ ਹੈ। ਮਤਲਬ ਪੋਲੀਟੀਕਲੀ ਬਣਾਉਣ ਦੇ ਚੱਕਰ 'ਚ ਉਹ ਪਰਸਨ ਅੱਜ ਉਹ ਕਹਿ ਰਿਹਾ ਹੈ ਕਿ ਇਹ ਕਿਸੇ ਪੋਲੀਟੀਕਲ ਪਾਰਟੀ ਨਾਲ ਇਨਵੋਲਵ ਨੇ। ਸਾਡੇ ਕੋਈ ਵੀ ਇੱਕ ਫੋਟੋ ਦਿਖਾ ਦਿਓ, ਕੋਈ ਵੀ ਕਿਤੇ ਦਿਖਾ ਦਿਓ ਕਿ ਮੈਂ ਕਿਸੇ ਦੀ ਰੈਲੀ 'ਚ ਕਿਸੇ ਵੀ ਜਗ੍ਹਾ ਤੇ ਇਨਵੋਲਵ ਹੋਵਾਂ।
ਉਹਦਾ ਮਕਸਦ ਕੀ, ਸਿਰਫ ਫੋਰਚੂਨਰ ਘਟਾਉਣਾ?
ਉਹਦਾ ਮਕਸਦ ਇਹ ਹੈ ਜੀ, ਉਹਦੇ ਕੋਲ ਫੋਰਚੂਨਰ ਕਾਰ ਹੈ ਕਿ ਉਹ ਕਾਰ ਉਹਦੀ ਨਿਕਲਦੀ ਨਹੀਂ ਹੈ ਘਰੋਂ, ਨਿਕਲਦੀ ਹੈ ਜੀ। ਪਹਿਲਾਂ ਤਾਂ ਉਹ ਕੀ ਕਰਦਾ ਸੀ, ਖਾਲੀ ਪਲਾਟ ਸੀਗਾ, ਆਰਾਮ ਨਾਲ ਬੈਕ ਹੁੰਦੀ ਸੀਗੀ ਜੀ ਕਾਰ ਉਹਦੀ, ਤੇ ਉਹ ਨਿਕਲ ਕੇ ਆਪਣਾ ਕੰਮ ਤੇ ਚਲਿਆ ਜਾਂਦਾ ਸੀ। ਹੁਣ ਉਹਨੂੰ ਥੋੜੀ ਜਿਹੀ ਤਕਲੀਫ ਹੋਣ ਲੱਗ ਗਈ ਕਿ ਸਾਹਮਣੇ ਇੱਕ ਗਰੀਬ ਪਰਿਵਾਰ ਕਿਉਂ ਘਰ ਬਣਾ ਰਿਹਾ ਹੈ ਜੀ।
ਉਹਦੀ ਗੱਡੀ ਨੂੰ ਦਿੱਕਤ ਆਏਗੀ।
ਉਹਦੀ ਗੱਡੀ ਨੂੰ ਦਿੱਕਤ ਆਏਗੀ ਤਾਂ ਉੱਥੇ ਕੀ ਗਰੀਬ ਪਰਿਵਾਰ ਉੱਥੇ ਘਰ ਬਣਾ ਰਿਹਾ ਹੈ, ਇਹ ਵੀ ਸਭ ਤੋਂ ਬੜੀ ਮੈਨੂੰ ਲੱਗਦਾ ਉਹਨੂੰ ਦਿੱਕਤ ਹੈ ਜੀ।
ਵੀ ਪਾਸ ਹੈ ਤੁਹਾਡਾ?
ਨਕਸ਼ਾ ਪਾਸ ਹੈ ਜੀ ਸਾਡਾ। ਮਤਲਬ ਪ੍ਰਸ਼ਾਸਨ ਹਰ ਚੀਜ਼ ਤੇ ਸਾਨੂੰ ਤੰਗ ਕਰ ਰਿਹਾ।
ਕੈਮਰਿਆਂ ਨੂੰ ਲੈ ਕੇ ਦੱਸੋ।
ਅਸੀਂ ਕੋਈ ਉੱਥੇ ਕੈਮਰਾ ਲਗਾਉਂਦੇ ਆ ਜੀ, ਪੁਲਿਸ ਕੈਮਰੇ ਉਤਾਰਨ ਵਾਸਤੇ ਆ ਜਾਂਦੀ ਹੈ ਜੀ ਸਾਡੇ। ਮਤਲਬ ਸਾਡੇ ਘਰ ਢਾਣ ਤੋਂ ਬਾਅਦ ਅਸੀਂ ਉੱਥੇ ਇੱਕ ਬੈਟਰੀਆਂ ਨਾਲ ਕੈਮਰੇ ਲਗਾ ਲਏ ਜੀ ਉੱਥੇ, ਕਿ ਹੋਰ ਤਾਂ ਕੋਈ ਆਪਸ਼ਨ ਹੈ ਨਹੀਂ ਕਿ ਕੱਲ੍ਹ ਨੂੰ ਇਹ ਨਾ ਹੋਵੇ ਸਾਡਾ ਫੇਰ ਕੋਈ ਨੁਕਸਾਨ ਕਰ ਦੇਵੇ। ਕੰਸਟਰਕਸ਼ਨ ਸ਼ੁਰੂ ਕਰਨੇ ਆ ਅਸੀਂ।
ਸਿਕਿਉਰਿਟੀ ਪਰਪਸ ਲਈ ਲਾਏ?
ਸਿਕਿਉਰਿਟੀ ਪਰਪਸ ਲਈ ਲਾਏ ਸੀਗੇ। ਪੁਲਿਸ ਦੇ ਵਿੱਚ ਦੀਪਕ ਮਲਹੋਤਰਾ ਕੰਪਲੇਂਟ ਕਰਦਾ ਹੈ ਜੀ ਕਿ ਇਹਨਾਂ ਦੇ ਕੈਮਰੇ ਉਤਾਰੇ ਜਾਣ। ਇਹ ਕਿਉਂ ਕੈਮਰੇ ਉਤਾਰੇ ਜਾਣ? ਕਿਉਂਕਿ ਇਹ ਮੇਰੇ ਘਰ ਦੇ ਵਿੱਚ ਫੋਕਸ ਕਰ ਰਹੇ ਨੇ ਇਹਦੇ ਕੈਮਰੇ। ਅਸੀਂ ਐਸਐਚਓ ਸਾਹਿਬ ਨੂੰ ਉਹਦੀ ਫੋਟੋ ਤੱਕ ਭੇਜਤੀ ਕਿ ਸਾਰਾ ਚੈੱਕ ਕਰੋ ਕਿ ਇਹਨਾਂ ਦੇ ਕੈਮਰੇ ਕਿਆ ਇਹਨਾਂ ਦੇ ਘਰ ਨੂੰ ਦੇਖ ਰਹੇ ਨੇ। ਬਾਈ ਡਿਫਾਲਟ ਜੋ ਚੀਜ਼ ਰੂਲ ਹੈ, ਅਸੀਂ ਉਹਦੇ ਅਕੋਰਡਿੰਗਲੀ ਹੀ ਕੰਮ ਕਰ ਰਹੇ ਹਾਂ ਜੀ ਸਾਰਾ।
ਅਨੁਸ਼ਕਾ ਦਾ।
ਲੱਗਦਾ ਹੈ?
ਸਾਨੂੰ ਮੰਡੀ ਗੋਬਿੰਦਗੜ੍ਹ ਥਾਣਾ ਲੱਗਦਾ ਹੈ ਜੀ ਉੱਥੇ।
ਐਸਐਚਓ ਦਾ ਨਾਮ ਕੀ ਹੈ?
ਅਰਸ਼ਦੀਪ ਸ਼ਰਮਾ ਹੈ ਜੀ ਉਹਨਾਂ ਦਾ ਨਾਮ।
ਕਾਰੀ ਗੱਲ ਦੱਸੋ।
ਸਰ, ਇਹਦੇ ਵਿੱਚ ਕੀ ਹੋਇਆ, ਅੱਜ ਤੋਂ 2 ਦਿਨ ਪਹਿਲਾਂ ਇੱਕ ਹੋਰ ਇੱਕ ਮੈਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨੀ ਚਾਹ ਰਿਹਾ ਹਾਂ, ਜਿਸ ਕਰਕੇ ਸਾਨੂੰ ਉਰੇ ਤੱਕ ਪਹੁੰਚਣਾ ਪਿਆ। ਹੁਣ ਤਾਂ ਮਤਲਬ ਇਹ ਲਗਾ ਲਓ, ਪਹਿਲਾਂ ਤਾਂ ਗਾਲੀ ਗਲੋਚ ਜਾਂ ਧਮਕੀਆਂ ਸਾਡੇ ਤੱਕ ਸੀਗੀਆਂ, ਮੇਰੇ ਤੇ ਮੇਰੀ ਵਾਈਫ ਤੱਕ ਸੀਗੀਆਂ। ਹੁਣ ਹਾਂਜੀ, ਹੁਣ ਤਾਂ ਸਾਡੇ ਬੱਚਿਆਂ ਤੱਕ ਵੀ ਹੱਥ ਚੁੱਕਣੇ ਸ਼ੁਰੂ ਹੋ ਗਏ ਉਸ ਪਰਸਨ ਵੱਲੋਂ, ਜਿਹਦੀ ਕਿ ਸਾਡੇ ਕੋਲ ਵਿਦ ਰਿਕਾਰਡ ਵੀਡੀਓ ਹੈਗੀ ਆ, ਸੀਸੀਟੀਵੀ ਫੁਟੇਜ ਹੈਗੀ ਆ।
ਝਗੜਾ ਵੀ ਪਹਿਲੇ ਹੋਇਆ?
ਗੁੜੀਆ ਮਾਈਨਰ ਹੈ।
ਬੱਚੇ ਤੇ ਉਹਨੇ ਹੱਥ ਚੱਕਿਆ ਜੀ, ਬੱਚੇ ਨੂੰ ਮਾਰ ਰਿਹਾ ਜੀ, ਬੱਚੇ ਨੂੰ ਪੁਸ਼ ਕਰ ਰਿਹਾ ਜੀ। ਉਹਦੀ ਵੀਡੀਓ ਹੈਗੀ ਆ, ਪੁਲਿਸ ਨੂੰ ਦਿਖਾਈ ਆ।
15 ਸਾਲ ਦੀ।
ਬੱਚਾ 15 ਸਾਲ ਦਾ ਮਾਈਨਰ ਬੱਚਾ ਹੈ ਜੀ।
ਬੇਟੀ ਹੈ।
ਮੇਰੀ ਭਾਂਜੀ ਹੈ ਜੀ, ਉਹਨੂੰ ਇਹਨੇ ਹਿੱਟ ਵੀ ਕੀਤਾ ਹੈ ਜੀ ਕੱਲ ਤਾਂ।
ਜਿਹੜਾ FIR ਹੋਇਆ ਹੈ, ਉਸ ਤੇ ਕਿੰਨੇ ਬੰਦੇ ਦਾ ਨਾਮ ਹੈ?
ਉਹਦੇ ਵਿੱਚ ਜੀ ਇੱਕ ਪਰ ਬਾਈ ਦੋ ਪਰਸਨ ਬਾਈ ਨੇਮ ਨੇ ਜੀ। ਉਹਦੇ ਵਿੱਚ ਆਜ਼ਾਦ ਕੌਸ਼ਲ ਹੈ।
ਤੁਸੀਂ ਜਾਣਦੇ ਹੋ ਆਜ਼ਾਦ ਨੂੰ?
ਅਸੀਂ ਨਹੀਂ, ਅਸੀਂ ਜਾਣਦੇ ਨਹੀਂ ਹੈਗੇ ਜੀ। ਅਸੀਂ ਤਾਂ ਇਹ ਪਤਾ ਹੈ ਕਿ ਗੋਬਿੰਦਗੜ੍ਹ ਦੇ ਵਿੱਚ ਰਹਿੰਦਾ ਹੈ ਜੀ ਉਹ ਪਰਸਨ, ਬਟ ਕੋਈ ਸਾਡਾ ਉਹਦੇ ਨਾਲ ਕੋਈ ਜਾਣ ਪਛਾਣ ਨਹੀਂ ਹੈਗੀ ਜੀ, ਅਸੀਂ ਇੱਕ ਦੂਸਰੇ ਨੂੰ ਨਹੀਂ ਜਾਣਦੇ ਅਸੀਂ।
ਇੱਕ ਸੁਖਪ੍ਰੀਤ।
ਹੁਣ ਕੀ ਚਾਹੁੰਦੇ ਹੋ ਤੁਸੀਂ, ਕੀ ਚਾਹੁੰਦੇ ਹੋ ਤੇ ਕਿਤੇ ਕੀ ਮੰਗ ਹੈ?
ਸਾਡੀ ਤਾਂ ਇਹੀ ਹੈ ਜੀ, ਸਾਨੂੰ ਬਸ ਆਪਣਾ ਇੱਕ ਜੇ ਮਕਾਨ ਬਣਾਉਣ ਦਾ ਹੱਕ ਹੈਗਾ, ਜੇ ਕੋਈ ਸੀਐਮ ਸਾਹਿਬ ਨੂੰ ਕਹਿੰਦੇ ਆ ਕਿ ਜੇ ਸਾਨੂੰ ਹੱਕ ਹੈਗਾ ਤਾਂ ਸਾਨੂੰ ਬਣਾਉਣ ਦਿੱਤਾ ਜਾਵੇ, ਜੇ ਸਾਡਾ ਨਹੀਂ ਹੱਕ ਹੈਗਾ ਤਾਂ ਅਸੀਂ ਫਿਰ ਸਾਰੀ ਫੈਮਿਲੀ ਆ ਜੀ ਤੇ ਦੋ ਜਣੇ ਬੈਠੇ ਆ, ਤਾਂ ਅਸੀਂ ਕੀ ਕਰ ਸਕਦੇ ਹਾਂ? ਸਾਡੇ ਕੋਲ ਤਾਂ ਹੋਰ ਆਪਸ਼ਨ ਕੀ ਹੋਊਗੀ ਜੀ? ਤੁਸੀਂ ਸੋਚ ਸਮਝ ਸਕਦੇ ਹੋ।
ਜ਼ਹਿਰ ਖਾ।